ਸਰਕਾਰ ਦੀਆਂ ਕਈ ਵਾਰੀ ਪਾਲਿਸੀਆਂ ਹੁੰਦੀਆਂ, ਜਿੱਲੇ ਸਰਕਾਰ ਦੇ ਖਿਲਾਫ ਨੈਗੇਟਿਵਿਟੀ ਬਹੁਤ ਵੱਧ ਜਾਏ, ਉਸ ਵੇਲੇ ਸਰਕਾਰਾਂ ਫਿਰ ਉਹਨੂੰ ਉਛਾਲਾ ਦੇਣ ਲਈ ਕਈ ਵਾਰੀ ਇਹੋ ਜਿਹੇ ਕਾਰਜ ਆ ਉਹ ਵੀ ਕਰ ਦਿੰਦੇ ਆ। ਜੇ ਕਿਸੇ ਨੂੰ ਗ੍ਰਿਫਤਾਰ ਵੀ ਕਰਨਾ, ਉਹਦਾ ਕੋਈ ਢੰਗ ਤਰੀਕਾ ਹੁੰਦਾ। ਲੋਕਾਂ ਦੇ ਵਿੱਚ ਪੈਨਿਕ ਪਾ ਦਿੱਤਾ ਗਿਆ, ਬੱਸਾਂ ਬੰਦ, ਉਹਦੇ ਨਾਲ 144 ਦਫਾ ਲਾਉਣੀ, ਫਿਰ ਇੰਟਰਨੈਟ ਬੰਦ ਕਰਨਾ। ਮੈਂ ਸਮਝਦਾ ਇਹਦੇ ਨਾਲ ਲੋਕਾਂ ਨੂੰ ਫਿਰ ਪੁਰਾਣੇ ਜਿਹੜੇ ਆ ਉਹ ਸਮਾਂ ਚੇਤੇ ਆਈ ਜਾਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਇੱਥੇ ਪੰਜਾਬ ਦੇ ਪੁਲਿਸ ਰੂਲਸ ਵੀ ਆ ਤੇ ਹਾਈ ਕੋਰਟ ਦੇ ਸਮੇਂ-ਸਮੇਂ ਅਨੁਸਾਰ ਅਥਾਰਟੀਆਂ ਵੀ ਆਉਂਦੀਆਂ ਤੇ ਸਮੇਂ-ਸਮੇਂ ਅਨੁਸਾਰ ਉਹਨਾਂ ਦੇ ਰੂਲਸ ਵੀ ਆਉਂਦੇ ਆ ਕਿ ਕਿਸੇ ਬੰਦੇ ਦੇ ਖਿਲਾਫ ਕੋਈ ਪਰਚਾ ਦਰਜ ਹੁੰਦਾ ਤੇ ਉਹਨੂੰ ਗ੍ਰਿਫਤਾਰੀ ਕਿਸ ਢੰਗ ਦੇ ਨਾਲ ਕਰਨੀ। ਪਰ ਮੈਂ ਸਮਝਦਾ ਜਿੱਦਾਂ ਕੱਲ੍ਹ ਦਾ ਇੱਕ ਇਹ ਲੋਕਾਂ ਦੇ ਵਿੱਚ ਪੈਨਿਕ ਪਾ ਦਿੱਤਾ ਗਿਆ, ਬੱਸਾਂ ਬੰਦ, ਉਹਦੇ ਨਾਲ 144 ਦਫਾ ਲਾਉਣੀ, ਫਿਰ ਇੰਟਰਨੈਟ ਬੰਦ ਕਰਨਾ, ਮੈਂ ਸਮਝਦਾ ਇਹਦੇ ਨਾਲ ਲੋਕਾਂ ਨੂੰ ਫਿਰ ਪੁਰਾਣੇ ਜਿਹੜੇ ਆ ਉਹ ਸਮਾਂ ਚੇਤੇ ਆਈ ਜਾਂਦੇ ਆ। ਪਰ ਮੈਂ ਇਹ ਪੰਜਾਬ ਸਰਕਾਰ ਜਿਹੜੀ ਆ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਹਰ ਇੱਕ ਚੀਜ਼ ਦਾ ਇੱਕ ਸਿਸਟਮ ਹੁੰਦਾ, ਕਾਨੂੰਨ ਦਾ ਆਪਣਾ ਲਾਗੂ ਕਰਨ ਦਾ ਇੱਕ ਸਿਸਟਮ ਆ। ਪਰ ਜਿੱਲੇ ਆਪਾਂ ਇਹੋ ਜਿਹੇ ਹਾਲਾਤ ਬਣਾ ਦਾਂਗੇ, ਫਿਰ ਲੋਕਾਂ ਦੇ ਵਿੱਚ ਕਈ ਵਾਰੀ ਡਰ ਭੈ ਹੀ ਇੰਨਾ ਬਣ ਜਾਂਦਾ ਕਿ ਉਹ ਬੰਦਾ ਉਹਨਾਂ ਹਾਲਾਤਾਂ ਦੇ ਵਿੱਚ ਹੀ ਫਿਰ ਕੁਛ ਦਾ ਕੁਛ ਹੋਰ ਦੇਖਦਾ। ਸੋ ਮੈਂ ਸਮਝਦਾ ਸਰਕਾਰ ਨੂੰ ਚਾਹੀਦਾ ਜੇ ਕਿਸੇ ਨੂੰ ਗ੍ਰਿਫਤਾਰ ਵੀ ਕਰਨਾ, ਉਹਦਾ ਕੋਈ ਢੰਗ ਤਰੀਕਾ ਹੁੰਦਾ। ਪਰ ਜਿਸ ਢੰਗ ਦੇ ਨਾਲ ਆਪਾਂ ਅੱਜ ਵੱਡੇ ਪੱਧਰ ਦੇ ਉੱਤੇ ਇਹ ਪੰਜਾਬ ਦਾ ਮਾਹੌਲ ਜਿਹੜਾ ਉਹਨੂੰ ਪੈਨਿਕ ਕਰ ਰਹੇ ਹਾਂ, ਇਹ ਮੈਂ ਸਮਝਦਾ ਕੋਈ ਚੰਗੀ ਗੱਲ ਨਹੀਂ। ਦੇਖੋ, ਇਹ ਸਰਕਾਰ ਦੀਆਂ ਕਈ ਵਾਰੀ ਪਾਲਿਸੀਆਂ ਹੁੰਦੀਆਂ, ਜਿੱਲੇ ਸਰਕਾਰ ਦੇ ਖਿਲਾਫ ਨੈਗੇਟਿਵਿਟੀ ਬਹੁਤ ਵੱਧ ਜਾਏ, ਉਸ ਵੇਲੇ ਸਰਕਾਰਾਂ ਫਿਰ ਉਹਨੂੰ ਉਛਾਲਾ ਦੇਣ ਲਈ ਕਈ ਵਾਰੀ ਇਹੋ ਜਿਹੇ ਕਾਰਜ ਆ ਉਹ ਵੀ ਕਰ ਦਿੰਦੇ ਆ। ਪਰ ਮੈਂ ਸਮਝਦਾ ਵੀ ਇਹ ਜਿੱਦਾਂ ਅੱਜ ਮੈਂ ਮਹਿਸੂਸ ਕਰਦਾ, ਮੈਂ ਸਵੇਰੇ ਹੁਸ਼ਿਆਰਪੁਰੋਂ ਵੀ ਆਇਆ, ਅੱਜ ਅੰਮ੍ਰਿਤਸਰ 'ਚ ਵੀ ਦੇਖਦਾ, ਇਹ ਮਾਹੌਲ ਇਦਾਂ ਦਾ ਨਹੀਂ ਸਿਰਜਣਾ ਚਾਹੀਦਾ ਜਿਸ ਮਾਹੌਲ ਦੇ ਨਾਲ ਲੋਕਾਂ ਦੇ ਵਿੱਚ ਡਰ ਭੈ ਬਣੇ। ਢੰਗ ਤਰੀਕਾ ਜਿਹੜਾ ਹੈ ਉਹਨੂੰ ਢੰਗ ਤਰੀਕੇ ਦੇ ਨਾਲ ਚਲਾਉਣਾ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
Live Punjabi TV ਤੁਹਾਡੇ ਵੱਲੋਂ ਦਿੱਤੇ ਪਿਆਰ ਲਈ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦੀ ਹੈ ਕਿ ਤੁਸੀਂ ਸਾਨੂੰ ਇੰਨਾ ਪਿਆਰ ਦਿੱਤਾ। ਤੁਹਾਡੇ ਸਾਥ ਤੋਂ ਬਿਨਾਂ ਅਸੀਂ ਕੁਝ ਵੀ ਨਹੀਂ ਆ। ਸੋ YouTube ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਦਾ ਬਟਨ ਜ਼ਰੂਰ ਦਬਾਉਣਾ ਤੇ ਸਾਡਾ Facebook page ਵੀ ਲਾਈਕ ਕਰਨਾ ਤਾਂ ਜੋ ਤੁਹਾਨੂੰ ਅਪਡੇਟਸ ਮਿਲਦੀਆਂ ਰਹਿਣ। Live Punjabi TV ਨੂੰ IPTV ਦੇ ਅਲੱਗ-ਅਲੱਗ ਪਲੇਟਫਾਰਮ ਤੇ ਤੁਸੀਂ ਦੇਸ਼ ਦੁਨੀਆ ਦੇ ਵਿੱਚ 24 ਘੰਟੇ ਵੇਖ ਸਕਦੇ ਹੋ।